ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਹੁਣੇ ਹੁਣੇ ਇੱਕ ਇੰਟਰਨੈਸ਼ਨਲ ਏਜੰਸੀ ਨੇ ਰਿਪੋਰਟ ਦਿੱਤੀ ਆ ਕਿ ਜਿਹੜੇ ਭਾਰਤ ਦੇ ਜੀ ਡੀ ਪੀ ਦੇ ਅੰਕੜੇ ਆ ਉਹ ਫਰਜ਼ੀ ਆ, ਉਹ ਫੌਕਸ ਬਾਕਸ ਹੈ। ਇਹਨਾਂ ਨੂੰ ਸੀ ਰੇਟਿੰਗ ਦਿੱਤੀ ਆ ਭਾਰਤੀ ਜੀ ਡੀ ਪੀ ਨੂੰ, ਭਾਰਤੀ ਜੋ ਅਰਥ ਵਿਵਸਥਾ ਹੈ ਉਹਨੂੰ ਸੀ ਰੇਟਿੰਗ ਦਿੱਤੀ, ਮਤਲਬ ਸਭ ਤੋਂ ਘਟੀਆ ਦਰਜੇ 'ਤੇ ਚੱਲ ਰਹੀ। ਉਹ ਆਪਾਂ ਨੂੰ ਪਤਾ ਹੀ ਆ ਕਿ ਭਾਰਤੀ ਰੁਪਈਆ ਜਿਹੜਾ ਅਫਗਾਨਿਸਤਾਨ ਦੀ ਕਰੰਸੀ ਨਾਲੋਂ ਵੀ ਡਾਊਨ ਹੋ ਗਿਆ, ਆਲੇ ਦੁਆਲੇ ਵਾਲੀਆਂ ਸਾਰੀਆਂ ਕਰੰਸੀਆਂ ਨਾਲੋਂ ਡਾਊਨ ਹੋ ਗਿਆ। ਇਹ ਹੋਇਆ ਕਿਉਂ? ਮੇਨ ਗੱਲ ਹੈ ਇਹ ਹੋਇਆ ਕਿਉਂ? ਅਸਲ ਵਿੱਚ ਕੀ ਹੁੰਦਾ ਆ ਕਿ ਪਹਿਲੇ ਟੂ ਜੀ, ਥ੍ਰੀ ਜੀ ਪਤਾ ਨਹੀਂ ਕਿੰਨੇ ਘੁਟਾਲੇ ਮੰਨੇ ਗਏ, ਕੀਤੇ ਜਾਂ ਨਹੀਂ ਕੀਤੇ, ਸ਼ੋਅ ਅਪ ਹੋਏ ਔਰ ਉਹਨਾਂ ਦਾ ਬਹੁਤ ਬਵਾਲ ਹੋਇਆ ਕਿ ਇਹ ਬਹੁਤ ਸਾਰਾ ਭ੍ਰਿਸ਼ਟਾਚਾਰ ਫੈਲਾ ਰੱਖਿਆ ਸਰਕਾਰ ਨੇ। ਉਹਨਾਂ ਦੀ ਜਾਂਚ ਹੋਈ, ਜੇਲ੍ਹ 'ਚ ਕੋਈ ਨਹੀਂ ਗਿਆ। ਹੁਣ ਜਿਹੜਾ ਨਵਾਂ ਸਕੈਮ ਹੈ ਉਹ ਤਾਂ ਕੋਈ ਇੱਕ ਹਜ਼ਾਰ ਕਰੋੜ, ਕੋਈ ਦਸ ਹਜ਼ਾਰ ਕਰੋੜ ਦੇ ਘੁਟਾਲੇ ਮੰਨੇ ਜਾਂਦੇ ਸੀ, ਇਹ ਹੁਣ ਛੱਤੀ ਲੱਖ ਕਰੋੜ ਦੇ ਘੁਟਾਲੇ ਮੰਨੇ ਜਾ ਰਹੇ ਆ ਕਿ ਭਾਰਤ ਦੇ ਵਿੱਚ ਹੋ ਚੁੱਕੇ ਆ ਵੀਹ ਸੌ ਚੌਦਾਂ ਤੋਂ ਲੈ ਕੇ ਛੱਤੀ ਲੱਖ ਕਰੋੜ। ਹੁਣ ਮੇਨ ਗੱਲ ਛੱਤੀ ਲੱਖ ਕਰੋੜ ਹੋਏ ਕਿਵੇਂ? ਕਿ ਬਈ ਤੁਹਾਨੂੰ ਪਤਾ ਕਿ ਸਰਕਾਰ ਨੇ ਸਮਾਰਟ ਸਿਟੀ ਅਤੇ ਬੁਲੇਟ ਟ੍ਰੇਨ ਬਹੁਤ ਸਾਰੇ ਨਵੇਂ ਪ੍ਰੋਜੈਕਟ ਚਲਾਏ ਸੀਗੇ, ਉਹਨਾਂ ਲਈ ਪੈਸਾ ਵੰਡਿਤ ਕੀਤਾ ਸੀਗਾ। ਅਤੇ ਜਿੱਥੋਂ ਤੱਕ ਮੈਨੂੰ ਪਤਾ ਕਿ ਭਾਰਤ ਦੇ ਵਿੱਚ ਹੁਣ ਤੱਕ ਕੋਈ ਵੀ ਸਮਾਰਟ ਸਿਟੀ ਬਣੀ ਨਹੀਂ ਹੈ, ਨਾ ਹੀ ਬੁਲਟ ਟ੍ਰੇਨ ਚੱਲੀ ਆ। ਤੁਹਾਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ ਕਿ ਕਿਤੇ ਚੱਲੀ ਆ। ਐਵੇਂ ਦੇ ਕਈ ਪ੍ਰੋਜੈਕਟ ਸ਼ੁਰੂ ਕੀਤੇ ਗਏ, ਉਹਨਾਂ ਲਈ ਧਨ ਆਬੰਟਿਤ ਕੀਤਾ ਗਿਆ, ਪਰ ਉਹ ਮਾਈਨਰ ਹੋ ਗਏ। ਔਰ ਇਹ ਸਾਰਾ ਜੋ ਹੈ ਇੱਕ ਸਕੈਮ ਸੀਗਾ ਔਰ ਸਕੈਮ ਹੈ। ਇਹਨਾਂ ਦੇ ਵਿੱਚ ਛੱਤੀ ਲੱਖ ਕਰੋੜ ਰੁਪਇਆ ਜੋ ਹੈ ਖਾਧਾ ਗਿਆ ਹੈ ਔਰ ਇਸ ਕਰਕੇ ਭਾਰਤ ਦੀ ਜੀ ਡੀ ਪੀ ਕਿੱਥੇ ਰਵੇ। ਦੂਸਰੀ ਤਰਫ ਅਡਾਨੀ ਜੀ ਆ ਜਿਹੜਾ ਅਰਬਾਂ ਡਾਲਰ ਭਾਰਤ ਦਾ ਲੈ ਕੇ ਬੈਠੇ ਹੋਏ ਬੈਂਕਾਂ ਤੋਂ।